ਵੈਨੇਜ਼ੁਏਲਾ ਤੋਂ ਬਾਅਦ ਹੋਰ ਕਿਹੜੇ ਦੇਸ਼ਾਂ ਤੇ ਹੋ ਸਕਦੀ ਹੈ ਟਰੰਪ ਦੀ ਨਜ਼ਰ? ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਦੂਜਾ ਕਾਰਜਕਾਲ ਉਹਨਾਂ ਦੀ ਵਿਦੇਸ਼ ਨੀਤੀ ਸੰਬੰਧੀ ਇੱਛਾਵਾਂ ਮੁਤਾਬਿਕ ਚੱਲ ਰਿਹਾ ਹੈ। ਉਹ ਵੈਨੇਜ਼ੁਏਲਾ ਨੂੰ ਦਿੱਤੀਆਂ ਧਮਕੀਆਂ ਤੇ ਅਮਲ ਕਰ ਚੁੱਕੇ ਨੇ। ਰਾਤੋਂ ਰਾਤ ਕੀਤੀ ਕਾਰਵਾਈ ਦੌਰਾਨ ਮਜ਼ਬੂਤ ਇੰਤਜ਼ਾਮਾਂ ਦੇ ਬਾਵਜੂਦ ਵੀ ਵੈਨੇਜ਼ੁਏਲਾ ਦੇ ਰਾਸ਼ਟਰਪਤੀ ਤੇ ਉਸ ਦੀ ਪਤਨੀ ਨੂੰ ਕਾਬੂ ਕਰ ਲਿਆ ਗਿਆ। ਇਸ ਆਪਰੇਸ਼ਨ ਬਾਰੇ ਦੱਸਦਿਆਂ ਟਰੰਪ ਨੇ ਅਠਾਰਾਂ ਸੌ ਤੇਈ ਦਾ ਮੌਨਰੋ ਡਾਕਟਰਿਨ ਮੁੜ ਯਾਦ ਕਰਵਾਇਆ, ਜੋ ਪੱਛਮੀ ਜਗਤ ਵਿੱਚ ਅਮਰੀਕਾ ਦੀ ਸਰਵਉੱਚਤਾ ਨੂੰ ਦਰਸਾਉਂਦਾ ਹੈ। ਉਹਨਾਂ ਨੇ ਇਸ ਨੂੰ ਨਵਾਂ ਨਾਮ ਦਿੰਦਿਆਂ ਡੋਨਰੋ ਡਾਕਟਰਿਨ ਕਿਹਾ। ਹਾਲ ਹੀ ਦੇ ਦਿਨਾਂ ਵਿੱਚ ਵਾਸ਼ਿੰਗਟਨ ਦੇ ਪ੍ਰਭਾਵ ਖੇਤਰ ਵਿੱਚ ਆਉਣ ਵਾਲੇ ਹੋਰ ਦੇਸ਼ਾਂ ਖਿਲਾਫ ਉਹਨਾਂ ਨੇ ਕੁਝ ਚੇਤਾਵਨੀਆਂ ਵੀ ਦਿੱਤੀਆਂ। ਗ੍ਰੀਨਲੈਂਡ ਤੇ ਅਮਰੀਕਾ ਦਾ ਪਹਿਲਾਂ ਤੋਂ ਹੀ ਇੱਕ ਫੌਜੀ ਕੈਂਪ ਪਿਟੂਫਿਕ ਸਪੇਸ ਬੇਸ ਮੌਜੂਦ ਹੈ, ਪਰ ਟਰੰਪ ਪੂਰੇ ਟਾਪੂ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਕਿ ਰਾਸ਼ਟਰੀ ਸੁਰੱਖਿਆ ਦੇ ਨਜ਼ਰੀਏ ਤੋਂ ਸਾਨੂੰ ਗ੍ਰੀਨਲੈਂਡ ਦੀ ਲੋੜ ਹੈ ਤੇ ਦਾਅਵਾ ਕੀਤਾ ਕਿ ਇਹ ਇਲਾਕਾ ਹਰ ਪਾਸੇ ਰੂਸੀ ਤੇ ਚੀਨੀ ਜਹਾਜ਼ਾਂ ਨਾਲ ਭਰਿਆ ਹੋਇਆ ਹੈ। ਡੈਨਮਾਰਕ ਦੇ ਰਾਜ ਦਾ ਹਿੱਸਾ ਇਹ ਵਿਸ਼ਾਲ ਆਰਕਟਿਕ ਟਾਪੂ ਅਮਰੀਕਾ ਤੋਂ ਲਗਭਗ ਦੋ ਹਜ਼ਾਰ ਮੀਲ ਯਾਨੀ ਬੱਤੀ ਸੌ ਕਿਲੋਮੀਟਰ ਉੱਤਰ ਪੂਰਬ ਵੱਲ ਸਥਿਤ ਹੈ। ਇਹ ਕੁਝ ਦੁਰਲੱਭ ਧਾਤਾਂ, ਰੇਅਰ ਅਰਥ ਮਿਨਰਲਸ ਨਾਲ ਭਰਪੂਰ ਹੈ, ਜੋ ਸਮਾਰਟਫੋਨਾਂ, ਬਿਜਲੀ ਵਾਲੀਆਂ ਗੱਡੀਆਂ ਤੇ ਫੌਜੀ ਹਾਰਡਵੇਅਰ ਦੇ ਉਤਪਾਦਨ ਲਈ ਮਹੱਤਵਪੂਰਨ ਨੇ। ਇਸ ਸਮੇਂ ਚੀਨ ਦੁਰਲੱਭ ਧਾਤਾਂ ਦੇ ਉਤਪਾਦਨ ਵਿੱਚ ਅਮਰੀਕਾ ਤੋਂ ਕਈ ਗੁਣਾ ਵੱਧ ਹੈ। ਗ੍ਰੀਨਲੈਂਡ ਉੱਤਰ ਅਟਲਾਂਟਿਕ ਮਹਾਸਾਗਰ ਵਿੱਚ ਇੱਕ ਅਹਿਮ ਰਣਨੀਤਿਕ ਥਾਂ ਤੇ ਸਥਿਤ ਹੈ। ਇਹ ਆਰਕਟਿਕ ਸਰਕਲ ਤੱਕ ਪਹੁੰਚ ਦਿੰਦਾ ਹੈ। ਆਉਣ ਵਾਲੇ ਸਾਲਾਂ ਵਿੱਚ ਜਿਵੇਂ-ਜਿਵੇਂ ਧਰੁਵੀ ਬਰਫ਼ ਪਿਘਲੇਗੀ, ਨਵੇਂ ਸਮੁੰਦਰੀ ਵਪਾਰਕ ਰਾਹ ਖੁੱਲ੍ਹਣ ਦੀ ਸੰਭਾਵਨਾ ਹੈ। ਉੱਥੇ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੇਨਸ ਫੈਡਰਿਕ ਨੀਲਸਨ ਨੇ ਟਰੰਪ ਦੀ ਗੱਲ ਦਾ ਜਵਾਬ ਦਿੰਦਿਆਂ ਟਾਪੂ ਤੇ ਅਮਰੀਕੀ ਕਬਜ਼ੇ ਦੇ ਵਿਚਾਰ ਨੂੰ ਇੱਕ ਕਲਪਨਾ ਕਰਾਰ ਦਿੱਤਾ। ਉਹਨਾਂ ਕਿਹਾ, ਹੋਰ ਕੋਈ ਦਬਾਅ ਨਹੀਂ, ਹੋਰ ਕੋਈ ਇਸ਼ਾਰਾ ਨਹੀਂ, ਹੋਰ ਕੋਈ ਵਿਲੀਨ ਕਰਨ ਦੀਆਂ ਕਲਪਨਾਵਾਂ ਨਹੀਂ। ਅਸੀਂ ਸੰਵਾਦ ਲਈ ਤਿਆਰ ਹਾਂ, ਅਸੀਂ ਗੱਲਬਾਤ ਲਈ ਉਪਲਬਧ ਹਾਂ, ਪਰ ਇਹ ਸਭ ਕੁਝ ਸਹੀ ਰਾਹਾਂ ਰਾਹੀਂ ਤੇ ਅੰਤਰਰਾਸ਼ਟਰੀ ਕਾਨੂੰਨ ਦਾ ਆਦਰ ਕਰਦਿਆਂ ਹੀ ਹੋਣਾ ਚਾਹੀਦਾ ਹੈ। ਵੈਨੇਜ਼ੁਏਲਾ ਵਿੱਚ ਕੀਤੀ ਗਈ ਕਾਰਵਾਈ ਤੋਂ ਕੁਝ ਘੰਟਿਆਂ ਬਾਅਦ ਹੀ ਡੋਨਾਲਡ ਟਰੰਪ ਨੇ ਕੋਲੰਬੀਆ ਦੇ ਰਾਸ਼ਟਰਪਤੀ ਗੁਸਤਾਵੋ ਪੈਟਰੋ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਆਪਣੀ ਹਿਫਾਜ਼ਤ ਦਾ ਧਿਆਨ ਰੱਖੇ। ਵੈਨੇਜ਼ੁਏਲਾ ਦੇ ਪੱਛਮ ਵੱਲ ਸਥਿਤ ਗੁਆਂਢੀ ਦੇਸ਼ ਕੋਲੰਬੀਆ ਵਿੱਚ ਤੇਲ ਦੇ ਭੰਡਾਰ ਮੌਜੂਦ ਨੇ ਤੇ ਇਹ ਸੋਨਾ, ਚਾਂਦੀ, ਐਮਰਲਡ, ਪਲੈਟੀਨਮ ਤੇ ਕੋਲੇ ਦਾ ਵੱਡਾ ਉਤਪਾਦਕ ਦੇਸ਼ ਹੈ। ਇਸ ਇਲਾਕੇ ਦੇ ਵਿੱਚ ਨਸ਼ਿਆਂ, ਖਾਸ ਤੌਰ ਤੇ ਕੋਕੀਨ ਦੀ ਵਪਾਰ ਦਾ ਇੱਕ ਮੁੱਖ ਕੇਂਦਰ ਵੀ ਹੈ। ਸਤੰਬਰ ਤੋਂ ਅਮਰੀਕਾ ਨੇ ਕੈਰੇਬੀਅਨ ਤੇ ਪੂਰਬੀ ਪ੍ਰਸ਼ਾਂਤ ਮਹਾਸਾਗਰ ਵਿੱਚ ਬਿਨਾਂ ਕਿਸੇ ਸਬੂਤ ਦੇ ਕਹਿ ਕੇ ਕਿਸ਼ਤੀਆਂ ਤੇ ਹਮਲੇ ਸ਼ੁਰੂ ਕਰ ਦਿੱਤੇ ਕਿ ਉਹਨਾਂ ਰਾਹੀਂ ਨਸ਼ਾ ਲਿਜਾਇਆ ਜਾ ਰਿਹਾ ਹੈ। ਅਕਤੂਬਰ ਦੇ ਵਿੱਚ ਅਮਰੀਕਾ ਨੇ ਗੁਸਤਾਵੋ ਪੈਟਰੋ ਤੇ ਇਹ ਕਹਿੰਦਿਆਂ ਪਾਬੰਦੀਆਂ ਲਗਾਈਆਂ ਕਿ ਉਹ ਨਸ਼ਾ ਕਾਰਟੇਲਾਂ ਨੂੰ ਹੋਰ ਵਧਣ ਦੀ ਆਗਿਆ ਦੇ ਰਹੇ ਨੇ।
ਐਤਵਾਰ ਨੂੰ ਏਅਰ ਫੋਰਸ ਵਨ ਵਿੱਚ ਗੱਲ ਕਰਦਿਆਂ ਟਰੰਪ ਨੇ ਕਿਹਾ ਕਿ ਕੋਲੰਬੀਆ ਨੂੰ ਇੱਕ ਬਿਮਾਰ ਆਦਮੀ ਚਲਾ ਰਿਹਾ ਹੈ, ਜਿਸ ਨੂੰ ਕੋਕੀਨ ਬਣਾ ਕੇ ਅਮਰੀਕਾ 'ਚ ਵੇਚਣ ਦਾ ਸ਼ੌਕ ਹੈ। ਜਦੋਂ ਪੁੱਛਿਆ ਗਿਆ ਕਿ ਕੀ ਅਮਰੀਕਾ ਕੋਲੰਬੀਆ ਨੂੰ ਨਿਸ਼ਾਨਾ ਬਣਾਉਣ ਦੀ ਕੋਈ ਕਾਰਵਾਈ ਕਰੇਗਾ, ਤਾਂ ਟਰੰਪ ਨੇ ਜਵਾਬ ਦਿੱਤਾ, ਇਹ ਮੈਨੂੰ ਚੰਗਾ ਲੱਗਦਾ ਹੈ। ਇਤਿਹਾਸਕ ਤੌਰ ਤੇ ਕੋਲੰਬੀਆ ਨਸ਼ਿਆਂ ਖਿਲਾਫ ਅਮਰੀਕਾ ਦੀ ਲੜਾਈ ਦੇ ਵਿੱਚ ਵਾਸ਼ਿੰਗਟਨ ਦਾ ਨੇੜਲਾ ਸਾਥੀ ਰਿਹਾ ਹੈ ਤੇ ਜਿਸ ਨੂੰ ਨਸ਼ਾ ਕਾਰਟੇਲਾਂ ਦਾ ਮੁਕਾਬਲਾ ਕਰਨ ਲਈ ਹਰ ਸਾਲ ਕਰੋੜਾਂ ਡਾਲਰ ਦੀ ਫੌਜੀ ਸਹਾਇਤਾ ਮਿਲਦੀ ਹੈ। ਏਅਰ ਫੋਰਸ ਵਨ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਅਸੀਂ ਇਸ ਤੇ ਬਹੁਤ ਨੇੜਲੀ ਨਜ਼ਰ ਰੱਖ ਰਹੇ ਹਾਂ। ਜੇਕਰ ਉਹ ਪਹਿਲਾਂ ਵਾਂਗ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਹਨ, ਤਾਂ ਅਮਰੀਕਾ ਵੱਲੋਂ ਉਹਨਾਂ ਤੇ ਬਹੁਤ ਸਖਤ ਕਾਰਵਾਈ ਹੋਵੇਗੀ। ਸਿਧਾਂਤਕ ਤੌਰ ਤੇ ਈਰਾਨ ਡੋਨਰੋ ਡਾਕਟਰਿਨ ਦੇ ਦਾਇਰੇ ਵਿੱਚ ਨਹੀਂ ਆਉਂਦਾ, ਪਰ ਇਸ ਦੇ ਬਾਵਜੂਦ ਟਰੰਪ ਪਹਿਲਾਂ ਵੀ ਈਰਾਨੀ ਸ਼ਾਸਨ ਨੂੰ ਅਗਲੀ ਕਾਰਵਾਈ ਦੀਆਂ ਧਮਕੀਆਂ ਦੇ ਚੁੱਕੇ ਨੇ। ਇਹ ਧਮਕੀਆਂ ਉਸ ਤੋਂ ਬਾਅਦ ਆਈਆਂ ਸਨ ਜਦੋਂ ਪਿਛਲੇ ਸਾਲ ਅਮਰੀਕਾ ਨੇ ਈਰਾਨ ਦੀਆਂ ਪਰਮਾਣੂ ਸਹੂਲਤਾਂ ਤੇ ਹਮਲੇ ਕੀਤੇ ਸਨ। ਇਹ ਹਮਲੇ ਉਦੋਂ ਹੋਏ ਜਦੋਂ ਇਜ਼ਰਾਈਲ ਨੇ ਈਰਾਨ ਦੀ ਪਰਮਾਣੂ ਹਥਿਆਰ ਬਣਾਉਣ ਦੀ ਸਮਰੱਥਾ ਨੂੰ ਖਤਮ ਕਰਨ ਲਈ ਵੱਡੇ ਪੱਧਰ ਤੇ ਫੌਜੀ ਕਾਰਵਾਈ ਸ਼ੁਰੂ ਕੀਤੀ ਸੀ। ਇਸ ਕਾਰਵਾਈ ਦਾ ਅੰਤ ਬਾਰਾਂ ਦਿਨਾਂ ਤੱਕ ਚੱਲੇ ਇਜ਼ਰਾਈਲ-ਈਰਾਨ ਸੰਘਰਸ਼ ਵਿੱਚ ਹੋਇਆ। ਪਿਛਲੇ ਹਫ਼ਤੇ ਟਰੰਪ ਤੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬਿਨਯਾਮਿਨ ਨੇਤਨਯਾਹੂ ਦਰਮਿਆਨ ਮਾਰ-ਏ-ਲਾਗੋ ਵਿੱਚ ਹੋਈ ਮੀਟਿੰਗ ਦੌਰਾਨ ਵੀ ਈਰਾਨ ਮੁੱਖ ਏਜੰਡੇ ਤੇ ਸੀ। ਅਮਰੀਕੀ ਮੀਡੀਆ ਨੇ ਇਹ ਵੀ ਰਿਪੋਰਟ ਕੀਤਾ ਕਿ ਨੇਤਨਯਾਹੂ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਈਰਾਨ ਖਿਲਾਫ ਨਵੇਂ ਹਮਲਿਆਂ ਦੀ ਸੰਭਾਵਨਾ ਬਾਰੇ ਗੱਲ ਛੇੜੀ ਸੀ। ਜ਼ਿਕਰਯੋਗ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਡੋਨਾਲਡ ਟਰੰਪ ਦੀ ਸੱਤਾ ਤੱਕ ਪਹੁੰਚ ਉਸ ਦੀ ਉਸ ਮੁਹਿੰਮ ਨਾਲ ਜੁੜੀ ਰਹੀ, ਜਿਸ ਵਿੱਚ ਉਹਨਾਂ ਨੇ ਮੈਕਸੀਕੋ ਨਾਲ ਲੱਗਦੀ ਦੱਖਣੀ ਸਰਹੱਦ ਤੇ ਕੰਧ ਬਣਾਉਣ ਦੇ ਨਾਅਰੇ ਦਿੱਤੇ ਸਨ। ਦੋ ਹਜ਼ਾਰ ਪੱਚੀ ਵਿੱਚ ਦੁਬਾਰਾ ਅਹੁਦਾ ਸੰਭਾਲਣ ਦੇ ਪਹਿਲੇ ਹੀ ਦਿਨ ਟਰੰਪ ਨੇ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਕੇ ਗਲਫ ਆਫ ਮੈਕਸੀਕੋ ਦਾ ਨਾਮ ਬਦਲ ਕੇ ਗਲਫ ਆਫ ਅਮਰੀਕਾ ਰੱਖਣ ਦਾ ਐਲਾਨ ਕੀਤਾ ਸੀ। ਟਰੰਪ ਅਕਸਰ ਦਾਅਵਾ ਕਰਦੇ ਨੇ ਕਿ ਮੈਕਸੀਕਨ ਅਧਿਕਾਰੀ ਅਮਰੀਕਾ ਦੇ ਵਿੱਚ ਨਸ਼ਿਆਂ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਰੋਕਣ ਦੇ ਲਈ ਕਾਫੀ ਕੁਝ ਨਹੀਂ ਕਰ ਰਹੇ। ਐਤਵਾਰ ਨੂੰ ਗੱਲ ਕਰਦਿਆਂ ਟਰੰਪ ਨੇ ਕਿਹਾ ਕਿ ਮੈਕਸੀਕੋ ਰਾਹੀਂ ਨਸ਼ੇ ਲਗਾਤਾਰ ਆ ਰਹੇ ਨੇ ਤੇ ਸਾਨੂੰ ਹੁਣ ਕੁਝ ਕਰਨਾ ਹੀ ਪਵੇਗਾ। ਉਹਨਾਂ ਇਹ ਵੀ ਕਿਹਾ ਕਿ ਉੱਥੋਂ ਦੇ ਨਸ਼ਾ ਕਾਰਟੇਲ ਬਹੁਤ ਮਜ਼ਬੂਤ ਹਨ। ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਨੇ ਮੈਕਸੀਕੋ ਦੀ ਧਰਤੀ ਤੇ ਕਿਸੇ ਵੀ ਅਮਰੀਕੀ ਫੌਜੀ ਕਾਰਵਾਈ ਨੂੰ ਜਨਤਕ ਤੌਰ ਤੇ ਰੱਦ ਕਰ ਦਿੱਤਾ ਹੈ। ਉੱਥੇ ਫਲੋਰੀਡਾ ਤੋਂ ਸਿਰਫ ਨੱਬੇ ਮੀਲ ਯਾਨੀ ਇੱਕ ਸੌ ਪੰਤਾਲੀ ਕਿਲੋਮੀਟਰ ਦੱਖਣ ਵੱਲ ਸਥਿਤ ਇਹ ਟਾਪੂ ਦੇਸ਼ ਉੱਨੀ ਸੌ ਸੱਠ ਦੇ ਦਹਾਕੇ ਦੀ ਸ਼ੁਰੂਆਤ ਤੋਂ ਹੀ ਅਮਰੀਕੀ ਪਾਬੰਦੀਆਂ ਹੇਠ ਹੈ। ਕਿਊਬਾ ਦੇ ਨਿਕੋਲਸ ਮਾਦੁਰੋ ਦੇ ਵੈਨੇਜ਼ੁਏਲਾ ਨਾਲ ਨੇੜਲੇ ਸੰਬੰਧ ਰਹੇ ਨੇ। ਐਤਵਾਰ ਨੂੰ ਟਰੰਪ ਨੇ ਸੁਝਾਅ ਦਿੱਤਾ ਕਿ ਕਿਊਬਾ ਦੇ ਵਿੱਚ ਅਮਰੀਕੀ ਫੌਜੀ ਦਖਲ ਦੀ ਲੋੜ ਨਹੀਂ ਹੈ, ਕਿਉਂਕਿ ਕਿਊਬਾ ਡਿੱਗਣ ਲਈ ਤਿਆਰ ਦਿਖ ਰਿਹਾ ਹੈ। ਉਹਨਾਂ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕੋਈ ਕਾਰਵਾਈ ਕਰਨ ਦੀ ਲੋੜ ਹੈ, ਇਹ ਤਾਂ ਪਹਿਲਾਂ ਹੀ ਹੇਠਾਂ ਜਾਂਦਾ ਲੱਗਦਾ ਹੈ। ਉਹਨਾਂ ਇਹ ਵੀ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਉਹ ਕਿੰਨਾ ਸਮਾਂ ਟਿਕ ਸਕਣਗੇ, ਪਰ ਹੁਣ ਕਿਊਬਾ ਕੋਲ ਕੋਈ ਆਮਦਨ ਨਹੀਂ ਰਹੀ। ਉਹਨਾਂ ਦੀ ਸਾਰੀ ਆਮਦਨ ਵੈਨੇਜ਼ੁਏਲਾ ਤੋਂ ਆਉਂਦੀ ਸੀ, ਵੈਨੇਜ਼ੁਏਲਾ ਦੇ ਤੇਲ ਤੋਂ। ਰਿਪੋਰਟਾਂ ਮੁਤਾਬਿਕ ਕਿਊਬਾ ਨੂੰ ਲਗਭਗ ਤੀਹ ਪਰਸੈਂਟ ਤੇਲ ਦੀ ਸਪਲਾਈ ਵੈਨੇਜ਼ੁਏਲਾ ਕਰਦਾ ਹੈ, ਜਿਸ ਕਰਕੇ ਮਾਦੁਰੋ ਦੇ ਹਟਣ ਨਾਲ ਸਪਲਾਈ ਡਿੱਗਣ ਤੇ ਹਵਾਨਾ ਲਈ ਹਾਲਾਤ ਹੋਰ ਵੀ ਨਾਜ਼ੁਕ ਹੋ ਸਕਦੇ ਨੇ।